ਪਟਿਆਲਾ ਜ਼ਿਲ੍ਹਾ ਦੇ ਹਲਕਾ ਰਾਜਪੁਰਾ ਦੇ ਵਿੱਚ Neetu Shatran Wala ਪਹੁੰਚਿਆ, ਜਿੱਥੇ ਉਸਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਕਿਹਾ ਕਿ ਜੇਕਰ ਮੈਂ MP ਬਣਨ ਤੋਂ ਬਾਅਦ ਦੂਜੇ ਦਿਨ ਹੀ ਲੋਕਾਂ ਦਾ ਮੁੱਲ ਨਾ ਮੋੜਿਆ ਤਾਂ ਪੰਜਾਬ ਨਹੀਂ ਬਲਕਿ ਪੂਰਾ ਹਿੰਦੁਸਤਾਨ ਮੇਰੇ ਜੁੱਤੀਆਂ ਮਾਰੇ। ਨਾ ਮੈਂ ਇੱਕ ਦਿਨ ਲੈਣਾ, ਨਾ ਮੈਂ ਦੋ ਦਿਨ ਲੈਣੇ, ਮੈਂ ਨਾਲ ਦੇ ਨਾਲ ਹੀ ਜਿੱਤਣ ਮਗਰੋਂ ਕੰਮ ਸ਼ੁਰੂ ਕਰ ਦੇਣੇ ਆ।
ਬਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ। ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ, ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾ ਸੋਡੇ ਖਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਕੁਰਸੀ ਦੀ ਭੁੱਖ ਨੇ ਕੀਤਾ, ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਕੁਰਸੀ ਦੀ ਭੁੱਖ ਨੇ ਕੀਤਾ ਲੀਡਰ ਲਾਣਾ ਦੋਸ਼ੀ ਏ। ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ। ਡੇਰਿਆਂ ਦੇ ਵਿੱਚ ਹੁੰਦੀ ਦੇਖੀ ਧੱਕੇਸ਼ਾਹੀ ਏ। ਹੀਰ ਸੇਫ ਨਹੀਂ ਜਾਂਦੀ ਮਿੱਤਰਾ, ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੋਂ। ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ। ਵੇਖ ਭਗਤ ਸਿੰਘ ਆ ਕੇ ਢਹਿੰਦੇ ਕਿਲੇ ਉਮੀਦਾਂ ਦੇ। ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ। ਅੱਜ ਦੀ ਜਿਹੜੀ ਲੋੜ ਆ, ਹਰ ਘਰ ਦੇ ਵਿੱਚ ਭਗਤ ਸਿੰਘ ਦੀ ਲੋੜ ਆ। ਅੱਜ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਲੋੜ ਆ। ਜੇ ਨਾ ਲੋੜ ਰਹੀ ਤੇ ਇੱਧਰ ਭਾਰਤ ਦੇਸ਼ ਤੇ ਵਿਕ ਗਿਆ ਤੇ ਪੰਜਾਬ ਵਿਕਣ 'ਚ ਵੀ ਕੋਈ ਟਾਈਮ ਨਹੀਂ ਲੱਗਣਾ।
ਕਿੰਨੇ ਕੁ ਉਮੀਦਵਾਰ ਹੁਣ ਤੁਸੀਂ ਐਲਾਨ ਚੁੱਕੇ ਹੋ?
ਤੇਰਾਂ ਦੇ ਤੇਰਾਂ ਕੀਤੇ ਜੀ। ਦੇਖੋ ਬਾਕੀ ਜਨਤਾ ਦਾ ਪਿਆਰ ਹੈ। ਐਤਕੀ ਲੋਕੀ, ਐਤਕੀ ਰਾਜਪੁਰੇ ਭਾਜੀ ਨੰਨਾ ਭਾਜੀ ਖੜੇ ਕੀਤੇ ਆ। ਐਤਕੀ ਲੋਕਾਂ ਨੂੰ ਜਿਹਨੂੰ ਪੁੱਛਿਆ ਨਾ ਮੈਂ, ਯਾਰ ਵੋਟ ਕਿਹਨੂੰ ਪਾਣੀ, ਉਹ ਕਹਿੰਦਾ ਦਫਾ ਕਰੋ ਵੋਟ ਨੂੰ, ਕੋਈ ਚਾਹੀ ਦੀ ਗੱਲ ਕਰ। ਉਹ ਮੈਂ ਕਿਹਾ ਭਰਾਵਾ ਕੀ ਗੱਲ, ਕਲਪਿਆ ਕਿਉਂ ਪਿਆ? ਉਹ ਕਹਿੰਦਾ ਮੈਂ ਵੋਟ ਹੀ ਨਹੀਂ ਪਾਣੀ। ਮੈਂ ਕਿਹਾ ਯਾਰ ਇਦਾਂ ਨਾ ਕਰੀ ਤੂੰ, ਮੈਨੂੰ ਇੱਕ ਵਾਰੀ ਇੱਕ ਵਾਰੀ ਮੈਨੂੰ ਪਾ ਕੇ ਦੇਖ ਲੈ, ਇੱਕ ਵਾਰੀ ਮੈਨੂੰ। ਉਹ ਕਹਿੰਦਾ ਇੰਨੇ ਇੰਨੇ ਬੰਦੇ ਨੂੰ ਪਾ ਕੇ ਦੇਖੀ ਕੋਸ਼ਿਸ਼ ਸਵਾਲ ਹੈ, ਤੈਨੂੰ ਪਾ ਕੇ ਕੀ ਸਵਰੂਗਾ? ਮੈਂ ਕਿਹਾ ਸਿਰਫ ਇੱਕ ਮੌਕਾ, ਇੱਕ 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 ਮੌਕਾ, ਇੱਕ ਇੱਕ ਮੌਕਾ, ਇੱਕ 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 ਮੌਕਾ, ਇੱਕ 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 ਮੌਕਾ, ਇੱਕ ਇੱਕ ਇੱਕ- ਇੱਕ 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 ਮੌਕਾ।
ਕਿਹੜੀ ਕਿਹੜੀ ਪਾਰਟੀ ਤੋਂ ਫਿਰ ਤੁਸੀਂ ਨਿਸ਼ਾਨ ਕੀ ਰੱਖਿਆ ਵਿੱਚੋਂ ਆਪਣੇ?
ਅੱਛਾ ਲੋ, ਲਾਸਟ ਗੱਲ ਕਰਨ ਲੱਗਾ ਤੁਹਾਨੂੰ ਹੁਣ ਮੈਂ ਵੀ ਜੇ ਮੈਂ ਜਿੱਤ ਕੇ ਦੂਜੇ ਦਿਨ ਦੂਜੇ ਦਿਨ ਮੈਂ ਜਿੱਤ ਕੇ ਮੈਂ ਤੁਹਾਡਾ ਮੁੱਲ ਨਾ ਮੋੜਾਂ ਤੇ ਸਾਰਾ ਸ਼ਹਿਰ ਕੀ ਸਾਰਾ ਹਿੰਦੁਸਤਾਨ ਜੁੱਤੀਆਂ ਮਾਰਿਓ। ਸਿਰਫ ਦੂਜੇ ਦਿਨ ਹੀ, ਕੋਈ ਇੱਕ ਇੱਕ ਮਹੀਨਾ ਨਹੀਂ, ਕੋਈ ਦੋ ਦਿਨ ਨਹੀਂ, ਕੋਈ ਤਿੰਨ ਦਿਨ ਨਹੀਂ। ਆ ਪਹਿਲੇ ਦਿਨ ਜਿੱਤ ਗਿਆ, ਦੂਜੇ ਦਿਨ ਨਾਲ ਤੁਹਾਡੇ ਵੋਟਾਂ ਦਾ ਮੁੱਲ ਮੋੜ ਦੇਣਾ ਆਪਾਂ।
ਕਿਹੜੀ ਅਹ, ਮੈਂ- ਤੁਸੀਂ ਉੱਥੋਂ ਚੋਣ ਲੜ ਰਹੇ ਹੋ ਵਾਰਾਣਸੀ ਤੋਂ ਵੀ, ਤਾਂ ਕਿਹਦੇ ਨਾਲ ਮੁਕਾਬਲਾ ਰਹੇਗਾ ਤੁਹਾਡਾ?
ਮੁਕਾਬਲਾ ਤਾਂ ਸਾਰੇ ਆਪਣੇ ਖਿਲਾਫ ਹੀ ਆ, ਪਰ ਉੱਥੇ ਸਾਨੂੰ ਦੋ ਬੰਦੇ ਖੜੇ ਆ। ਇੱਕ ਸਾਡੇ ਮਹੰਤ ਜੀ ਉੱਥੇ ਖੜੇ ਆ ਜੀ, ਇੱਕ ਨਰਿੰਦਰ ਮੋਦੀ ਖੜੇ, ਬਾਕੀ ਹੋਰ ਕੋਈ ਫਾਰਮ ਹੀ ਨਹੀਂ ਭਰਦਾ ਪਿਆ ਡਰਦਾ ਮਾਰਾ। ਉਹ ਮੈਂ ਆਖਿਆ ਕੀ ਗੱਲ ਹੋ ਗਈ?
ਉਹ ਕਹਿੰਦੇ ਨਹੀਂ ਨਹੀਂ ਅਸੀਂ ਹਾਰ ਜਾਣਾ। ਮੈਂ ਕਿਹਾ ਹਾਰ ਤੇ ਜਾਣਾ ਹੀ ਹੈ ਯਾਰ, ਉਹ ਤੇ ਮੈਨੂੰ ਵੀ ਪਤਾ ਵਾ, ਪਰ ਖੜੇ ਤੇ ਹੋ, ਸੰਵਿਧਾਨ ਤੇ ਕਹਿੰਦਾ ਵਾ। ਜੇ ਆਪਾਂ ਐਸਾ ਕਰਕੇ ਖੜੇ ਨਹੀਂ ਹੁੰਦੇ ਨਾ, ਜਿ- ਜਿੰਨੇ ਜ਼ਿਆਦਾ ਇੱਕ ਸ਼ਹਿਰ ਦੇ ਵਿੱਚ ਵੋਟਰ ਸਪੋਰਟਰ ਖੜੇ ਹੋਣਗੇ, ਸਰਕਾਰ ਡਰੇਗੀ। ਸਰਕਾਰ ਤਾਂ ਡਰੇਗੀ ਕਿ ਯਾਰ ਇਹ ਬੰਦੇ ਸ਼ਾਇਦ ਜਿੱਤ ਨਾ ਜਾਣ ਕਿਤੇ। ਉਹਨਾਂ ਨੂੰ ਪਤਾ ਹੋਣਾ ਚਾਹੀਦਾ, ਜਨਤਾ ਦੀ ਜਨਤਾ ਵੋਟ ਪਾਉਣਾ ਜਾਣਦੀ, ਜਨਤਾ ਦਾ ਵੋਟ ਦਾ ਹਿਸਾਬ ਵੀ ਮੰਗ ਸਕਦੀ, ਜਨਤਾ ਇਹਨਾਂ ਨੂੰ ਪੁੱਛ ਸਕਦੀ। ਹੁਣ ਹੁਣ ਦੇਖੋ, ਜੇ ਆਪਾਂ ਗੱਲ ਕਰੀਏ ਮਣੀਪੁਰ ਦੇ ਵਿੱਚ ਐਡਾ ਤਕੜਾ ਕਾਂਡ ਹੋਇਆ।
ਤੁਸੀਂ ਰਾਜਪੁਰੇ ਰਾਜਪੁਰੇ ਆਏ ਹੋ, ਰਾਜਪੁਰਾ ਸ਼ਹਿਰ ਕਿਸ ਤਰ੍ਹਾਂ ਦਾ ਲੱਗਿਆ?
ਸੋ
ਪਹਿਲੀ ਵਾਰੀ ਆਏ ਹੋ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ।
ਨਹੀਂ, ਨਰਿੰਦਰ ਮੋਦੀ ਉੱਥੋਂ ਚੋਣ ਲੜ ਰਹੇ ਨੇ, ਤੁਸੀਂ ਉਹਨਾਂ ਦੇ ਮੁਕਾਬਲੇ ਲੜ ਰਹੇ ਹੋ। ਉਹਨਾਂ ਤੋਂ ਸਾਰੀ ਦੁਨੀਆ ਜਾਣਦੀ ਹੈ, ਤੁਹਾਨੂੰ ਕੌਣ ਜਾਣਦਾ ਉੱਥੇ?
ਦੇਖੋ, ਨਾ ਜਾਣ ਨਾ ਵੋਟ ਪਵੇ, ਅਸੀਂ ਆਪਣੇ ਗੁਰੂਆਂ ਦੀ ਨਗਰੀ ਖੜੇ, ਸਾਨੂੰ ਗੁਰੂਆਂ ਦੀ ਨਗਰੀ ਥੋੜੀ ਦੂਰ ਕਰੂਗਾ। ਸਾਲ ਬਾਅਦ ਉੱਥੇ ਮੱਥਾ ਟੇਕਣ ਜਾਂਦੇ ਆ, ਲੋਕੀ ਯਾਦ ਤੇ ਕਰੂਗੇ ਯਾਰ ਨੀਟੂ ਸ਼ਟਰਾਂ ਵਾਸਤੇ ਵੋਟ ਲੜਿਆ।
ਤੁਹਾਨੂੰ ਨਾਲ ਧਮਕੀਆਂ ਵੀ ਆ ਰਹੀਆਂ ਉਧਰੋਂ ਸਰ।
ਧਮਕੀਆਂ ਬਹੁਤ ਜ਼ਿਆਦੀਆਂ ਆ ਰਹੀਆਂ। ਕਦੀ ਹੀਰਾ ਪਨੀਰ ਵਾਲਾ ਮੇਰੇ ਕੋਲ ਲੈਣ ਦੇਣ ਨਹੀਂ ਹੈਗਾ, ਕੁਛ ਨਹੀਂ ਹੈਗਾ, ਉਹ ਵੀ ਐਵੇਂ। ਉਹ ਕਹਿੰਦਾ ਮੈਂ ਮੈਂ ਕਿਹਾ ਭਰਾਵਾ ਮੈਨੂੰ ਮੈਂ ਕੀਤਾ ਕੀ ਤੇਰਾ? ਬਸ ਕਹਿੰਦਾ ਤੂੰ ਅੰਮ੍ਰਿਤਸਰ ਇਲੈਕਸ਼ਨ। ਮੈਂ ਕਿਹਾ ਆਹ ਕਿਹੜੀ ਗੱਲ ਹੋਈ? ਇਲੈਕਸ਼ਨ ਕਮਿਸ਼ਨ ਨੂੰ ਕਿਹਾ ਇਲੈਕਸ਼ਨ ਨਾ ਕਰਾ ਅੰਮ੍ਰਿਤਸਰ ਤੇ ਜਾ, ਮੈਂ ਨਹੀਂ ਲੜੂੰਗਾ।
ਭਾਬੀ ਚੁੰਮੇ ਵਾਲੀ ਕਿੱਥੋਂ ਖੜੀ ਕੀਤੀ ਹੈ ਤੁਸੀਂ?
ਬਿਲਕੁਲ ਨਹੀਂ ਖੜੀ ਹੋਏਗੀ ਉਹ।
ਹਾਂ, ਕਿਉਂ?
ਉਹਦੇ ਵਾਸਤੇ ਟੀਟੂ ਬਾਣੀਆ ਖੜਾ ਕਰਤਾ, ਟਿਕਟ ਕੈਂਸਲ ਕਰਤੀ।
ਤੁਸੀਂ ਕਿਹਾ ਸੀਗਾ ਟਿਕਟ ਦਿੱਤੀ ਹੈ ਜੀ। ਨਹੀਂ, ਕੀ ਹੋਇਆ ਕੀ ਹੈ, ਕੀ ਮਾਮਲਾ ਕੀ ਹੋਇਆ?
ਕਾਰਨ ਉਹ ਕਹਿੰਦੀ ਮੈਨੂੰ ਧਮਕੀ ਆ ਗਈ। ਹੁਣ ਧਮਕੀ ਆ ਗਈ ਆ ਕਿ ਪਤਾ ਨਹੀਂ ਕੀ ਹੋ ਗਿਆ ਵਾ, ਇਹ ਤੇ ਪਰਮਾਤਮਾ ਹੀ ਜਾਣੇ। ਖੁਰੇ ਅੱਖ ਚੁੰਮਾ ਦੇਤਾ ਉਹਨੇ, ਇਹ ਵੀ ਪਤਾ ਨਹੀਂ ਹੁਣ ਸਾਨੂੰ ਵੀ ਕੋਈ ਚੱਕਰ ਪਿਆ ਵਾ, ਕੋਈ ਗੱਲ ਹੋਈ ਹੋਵੇ ਤਾਂ ਸਾਨੂੰ ਦੱਸੇ, ਸਾਨੂੰ ਖੁੱਲ੍ਹ ਕੇ ਨਹੀਂ ਗੱਲ ਦੱਸ ਰਹੀ। ਇਸ ਕਰਕੇ ਸਾਡਾ ਨਵਾਂ ਕੈਂਡੀਡੇਟ ਜਿਹੜਾ ਉਤਰਿਆ, ਉਹਦਾ ਨਾਮ ਹੈ ਟੀਟੂ ਬਾਣੀਆ। ਹੋਰ ਕਿਸੇ ਨੂੰ ਵੋਟ ਨਾ ਪਾਓ। ਸਾਡੇ ਨੰਨਾ ਜੀ, ਸਾਡੇ ਗੁਰਦਾਸਪੁਰ ਤੋਂ ਭਾਜੀ, ਮੈਨੂੰ ਔਰ ਟੀਟੂ ਬਾਣੀਆ ਜੀ, ਉਹ ਸਾਡੇ ਕੈਂਡੀਡੇਟ ਦੇ ਤੇਰਾਂ ਖੜੇ, ਉਹਨਾਂ ਨੂੰ ਵੋਟ ਪਾਓ।
ਨੰਨਾ ਜੀ ਦਾ ਕਿੱਦਾਂ ਪਤਾ ਲੱਗਾ?
ਤੁਸੀਂ ਨੀਟੂ ਸ਼ਟਰਾਂ ਤੋਂ ਮਸ਼ਹੂਰ ਹੋ ਤੇ ਇਕੱਲਾ ਹੁਣ ਸ਼ਟਰਾਂ ਸ਼ੁਟਰਾਂ ਕੰਮ ਬੰਦ ਕਰਤਾ?
ਭਾਈ ਸ਼ਟਰਾਂ ਦੀ ਦੁਕਾਨ ਦਰਅਸਲ ਮੈਂ ਵੇਚ ਦਿੱਤੀ ਸੀ, ਉਸ ਤੋਂ ਬਾਅਦ ਕਰਜ਼ਾ ਬਹੁਤ ਚੜ੍ਹ ਗਿਆ ਸੀ, ਮੈਂ ਸ਼ਹਿਰੋਂ ਬਾਹਰ ਥੋੜ੍ਹਾ ਰਹਿਣ ਲੱਗ ਪਿਆ ਸੀਗਾ, ਫਿਰ ਹੁਣ ਵਾਪਸ ਆਇਆ ਤੇ ਕੋਈ ਗੱਲ ਨਹੀਂ ਭਾਜੀ, ਪਿਆਰ ਦਿੰਦੀ ਜਨਤਾ।
ਤੁਸੀਂ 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 ਹਮੇਸ਼ਾ ਇੰਟਰਵਿਊ ਦੇ ਵਿੱਚ ਗਰੀਬਾਂ ਦੀ ਗੱਲ ਕੀਤੀ ਹੈ। ਇਹ ਟੈਂਪੂ ਯੂਨੀਅਨ ਹੈ ਰਾਜਪੁਰੇ ਦਾ ਦਿਲ ਜਿੱਥੇ ਹੈ ਨਾ, ਉੱਥੇ ਖੜੇ ਹੋ ਤੁਸੀਂ, ਤੇ ਉਰੇ ਵੀ ਬਹੁਤ ਲੋਕ ਖੜੇ ਆ, ਇਹਨਾਂ ਦੀ ਵੀ ਬਹੁਤ ਵੋਟਾਂ ਹੈਗੀਆਂ। ਇਹ ਇਹਨਾਂ ਦੇ ਕੈਂਡੀਡੇਟ ਬਾਰੇ ਟੈਂਪੂ ਯੂਨੀਅਨ।
ਮੈਂ ਕਿਹਾ ਜੀ ਭਾਈ ਲੱਲਾ ਲੱਲਾ ਭਾਜੀ ਨੂੰ ਵੋਟ ਪਾਓ ਸਾਰੇ ਮੇਰੇ ਭਰਾ, ਕਿਉਂਕਿ ਮੇਰਾ ਚੋਣ ਨਿਸ਼ਾਨ ਵੀ ਟੈਂਪੂ ਸੀਗਾ ਤੇ ਉਹ ਟੈਂਪੂ ਨੇ ਹਰ ਜਗ੍ਹਾ ਮੇਰਾ ਗਾਣਾ ਵੀ ਚੱਲ ਪਿਆ ਸੀ, ਯਾਰ ਤੇਰਾ ਟੈਂਪੂ ਟੈਂਪੂ। ਉਹ ਗਲਤ ਗਾਣੇ ਦਾ ਮਤਲਬ ਲੈ ਕੇ ਫਿਰ ਮੈਂ ਗਾਣਾ ਪਾਇਆ ਨਹੀਂ। ਮੈਂ ਕਿਹਾ ਗਾਣਾ ਤਾਂ ਸਹੀ ਸੀਗਾ, ਪਰ ਉਹ ਮਤਲਬ ਉਹਦਾ ਗਲਤ ਲੈ ਗਏ, ਉਹ ਫੀਲਿੰਗ ਹੋਰ ਕੋਈ ਲੈ ਗਏ। ਉਹ ਮੈਂ ਕਿਹਾ ਵੀ ਨਹੀਂ, ਕਾਲੀ ਐਕਟਿਵਾ ਨਹੀਂ ਹੈਗੀ ਇੱਥੇ। ਇੱਥੇ
ਇਹ ਇਹ ਨੰਨਾ ਜੀ ਦਾ ਲੈ ਲਓ।
ਨੰਨਾ ਜੀ ਦੇ ਬਾਰੇ ਕਿੱਦਾਂ ਪਤਾ ਲੱਗਿਆ ਤੁਹਾਨੂੰ?
ਨੰਨਾ ਜੀ ਆਪਣੇ ਹੁਣ ਬਿਆਨ ਬਿਆਨ ਤੇ ਵਿਚਾਰ ਦੱਸਣਗੇ।
ਨੰਨਾ ਜੀ, ਕਿਵੇਂ ਲੱਗ ਰਿਹਾ ਅੱਜ?
ਚਲੋ ਜੀ।
ਬਹੁਤ ਵਧੀਆ ਲੱਗ ਰਿਹਾ ਜੀ ਮੈਨੂੰ ਕਿ ਅੱਜ ਮੈਨੂੰ ਬੇਗਮਪੁਰਾ ਫਰੰਟ ਪਾਰਟੀ ਵੱਲੋਂ ਟਿਕਟ ਮਿਲੀ ਹੈ, ਤਾਂ ਮੈਂ ਨੀਟੂ ਸ਼ਟਰਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਮੈਨੂੰ ਆਪਣੀ ਪਾਰਟੀ ਤੋਂ ਇੱਥੋਂ ਪਲ- ਪਟਿਆਲਾ ਲੋਕ ਸਭਾ ਤੋਂ ਉਮੀਦਵਾਰ ਐਲਾਨਿਆ।
ਅੱਜ ਤੁਹਾਡਾ ਰੋਡ ਸ਼ੋਅ ਸੀਗਾ, ਕਿਸ ਤਰ੍ਹਾਂ ਰਿਹਾ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ ਮਾਰਕੀਟ 'ਚ?
ਬਹੁਤ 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 ਵਧੀਆ ਰਿਹਾ ਜੀ, ਲੋਕਾਂ ਦਾ ਪੂਰਾ ਸਮਰਥਨ ਮਿਲਿਆ ਹੈ। ਐਤਕੀ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਸਾਰੀਆਂ ਪਾਰਟੀਆਂ ਨੂੰ, ਜਿਹੜੇ ਉਮੀਦਵਾਰ ਇਹਨਾਂ ਨੇ ਖੜੇ ਕੀਤੇ ਨੇ ਤਗੜੇ ਤਗੜੇ, ਚਾਹੇ ਬੀਜੇਪੀ ਦਾ ਉਮੀਦਵਾਰ ਹੈ, ਚਾਹੇ ਆਮ ਆਦਮੀ ਦਾ, ਚਾਹੇ ਕਾਂਗਰਸ ਦਾ, ਕੋਈ ਨਾ ਕੋਈ ਇੱਧਰੋਂ ਉੱਧਰੋਂ ਛਾਲਾਂ ਮਾਰ ਕੇ ਆਪਣੇ ਫਾਇਦੇ ਲਈ ਇੱਧਰ ਉੱਧਰ ਛਾਲਾਂ ਮਾਰ ਕੇ ਮਾਰ ਲੈਂਦੇ ਆ ਆਪਣੇ ਫਾਇਦੇ ਲਈ। ਤਾਂ ਜਨਤਾ ਨੇ ਮਨ ਬਣਾ ਲਿਆ ਕਿ ਐਤਕੀ ਸਾਰੀਆਂ ਪਾਰਟੀਆਂ ਨੂੰ ਪਰਾ ਕਰਕੇ ਐਤਕੀ ਨੰਨਾ ਆ ਗਿਆ, ਆ ਗਿਆ ਨੰਨਾ, ਛਾ ਗਿਆ ਨੰਨਾ।
ਮੇਨ ਟੱਕਰ ਕਿਹਦੇ ਨਾਲ ਹੈ? ਮੇਨ ਟੱਕਰ ਤੁਹਾਡੀ ਮੇਨ ਮੇਨ ਟੱਕਰ ਕਿਹਦੇ ਨਾਲ ਹੈ?
ਮੇਨ ਮੇਨ ਟੱਕਰ ਮੇਨ ਮੇਨ ਟੱਕਰ ਕਿਹੜੇ ਕੈਂਡੀਡੇਟ ਨਾਲ ਹੈ?
ਮੇਰੀ ਟੱਕਰ ਹੁਣ ਜਿਹੜੇ ਹਿਸਾਬ ਨਾਲ ਮੈਨੂੰ ਸਮਰਥਨ ਮਿਲਿਆ, ਮੇਰੀ ਟੱਕਰ ਕੋਈ ਨਹੀਂ ਹੈ, ਨੰਨਾ ਸਭ ਤੋਂ ਅੱਗੇ ਜਾ ਰਿਹਾ ਜੀ।
ਨਹੀਂ ਨਹੀਂ, ਦੂਜੇ ਨੰਬਰ ਤੇ ਕੌਣ ਰਹੇਗਾ?
ਦੂਜੇ ਨੰਬਰ ਤੇ ਕੌਣ ਹੈ?
ਦੂਜੇ ਨੰਬਰ ਤੇ ਤਾਂ ਹੁਣ ਪਰਮਾਤਮਾ ਹੀ ਜਾਣਦਾ ਕੌਣ ਰਹੇਗਾ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ, ਪਰ ਪਹਿਲੇ ਨੰਬਰ ਤੇ ਨੰਨਾ ਆ ਰਿਹਾ ਹੈ।
ਇਹ ਭਾਜੀ ਪਹਿਲੇ ਨੰਬਰ ਤੇ ਆ। ਤਾੜੀਆਂ ਤਾੜੀਆਂ।
ਬਸ ਦੂਜੀ ਗੱਲ ਮੈਂ ਇਹ ਅਪੀਲ ਕਰਨਾ ਚਾਹੂੰਗਾ ਕਿ ਹੁਣ ਬਸ ਇਹ ਮੌਕਾ ਸਿਰਫ ਜਿਹੜਾ ਹੈਗਾ, ਤੁਹਾਡੇ ਕੋਲ ਇੱਕੋ ਮੌਕਾ ਹੈ, ਇੱਕ ਮਹੀਨੇ ਦਾ ਟਾਈਮ ਹੈ। ਤੁਸੀਂ ਸਾਰਿਆਂ ਨੇ ਆਪਣੇ ਛੋਟੇ ਭਰਾ ਨੂੰ, ਵੱਡੇ ਭਰਾ ਨੂੰ, ਆਪਣੇ ਬੇਟੇ ਨੂੰ ਸੋਚ ਸਮਝ ਕੇ ਇੱਕ ਜੂਨ ਨੂੰ ਜਦੋਂ ਆਪਾਂ ਵੋਟ ਪਾਣੀ ਹੈ, ਉਹ ਇੱਕ ਵਾਰੀ ਆਪਾਂ ਪੰਜ ਮਿੰਟ ਲਈ ਸੋਚਣਾ ਹੈ ਬਟਨ ਦੱਬਣ ਤੋਂ ਪਹਿਲਾਂ ਕਿ ਅਸੀਂ ਜਿਹੜੇ ਉਮੀਦਵਾਰ ਨੂੰ ਵੋਟ ਪਾ ਰਹੇ ਹਾਂ ਕਿ ਉਹ ਅਸੀਂ ਸਹੀ ਪਾ ਰਹੇ ਹਾਂ। ਤੁਸੀਂ ਮੇਰੇ ਬਾਰੇ ਵੀ ਵਿਚਾਰ ਕਰਨਾ ਹੈ। ਤਾਂ ਮੈਂ ਬਹੁਤ ਵਧੀਆ, ਮੈਂ ਕਹਿੰਦਾ ਮੀਡੀਆ ਭਰਾਵਾਂ ਨੇ ਤਾਂ ਮੈਨੂੰ ਇੰਨਾ ਸਹਿਯੋਗ ਦਿੱਤਾ ਨਾ ਕਿ ਹੱਦ ਤੋਂ ਜ਼ਿਆਦਾ ਉਹਨਾਂ ਨੇ ਮੈਨੂੰ ਹਰ ਪਾਸੋਂ ਸਪੋਰਟ ਕੀਤੀ ਹੈ, ਫਾਈਨਾਂਸ਼ੀਅਲ ਸਪੋਰਟ ਵੀ।
ਮੀਡੀਆ ਦਾ ਸਹਿਯੋਗ ਕਿਸ ਤਰ੍ਹਾਂ ਮਿਲ ਰਿਹਾ ਹੈ?
ਮੈਂ ਸੁਣਿਆ ਤੁ- ਤੁਹਾਨੂੰ ਬਿਠਾਉਣ ਦੇ ਲਈ ਵੀ ਬੜੇ ਯਤਨ ਕੀਤੇ ਜਾ ਰਹੇ ਹੈ।
ਜੀ। ਮੇਰੇ ਕੋਲ ਬਹੁਤ ਜ਼ਿਆਦਾ ਦਬਾਅ ਪੈ ਰਿਹਾ ਮੈਨੂੰ ਬਿਠਾਉਣ ਤੇ, ਪਰ ਮੈਂ ਆਪਣੇ ਭਰਾਵਾਂ ਨੂੰ ਇਹ ਕਹਿ ਰਿਹਾ ਕਿ ਨੰਨਾ ਡਟ ਕੇ ਖੜਾ ਹੈ, ਕਿਸੇ ਦੇ ਬਹਿਕਾਵੇ 'ਚ ਨਹੀਂ ਆਏਗਾ, ਕਿਸੇ ਲਾਲਚ 'ਚ ਨਹੀਂ ਆਏਗਾ, ਕੋਈ ਦਬੇਗਾ ਨਹੀਂ, ਆਖਰੀ ਦਮ ਤੱਕ ਲੜੇਗਾ। ਬਸ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ।
ਕੰਮ ਕੀ ਕਰਦੇ ਹੋ ਤੁਸੀਂ?
ਇੱਕ ਤਰੀਕ ਨੂੰ ਤੁਸੀਂ ਸਾਰਿਆਂ ਨੇ ਮਿਲ ਕੇ ਸਾਰੀਆਂ ਪਾਰਟੀਆਂ ਤੋਂ ਹਟ ਕੇ ਇੱਕ ਮੌਕਾ ਆਪਣੇ ਆਮ ਬੰਦੇ, ਆਮ ਭਰਾ ਨੂੰ, ਆਪਣੇ ਆਮ ਬੇਟੇ ਨੂੰ ਦੇਣਾ ਹੈ।
ਕੰਮ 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 ਕੀ ਕਰਦੇ ਹੋ ਤੁਸੀਂ? ਕੰਮ ਕੀ ਕਰਦੇ ਹੋ?
ਦੇਖੋ ਭਰਾਵੋ, ਮੈਂ ਸ਼ੁਰੂ ਤੋਂ ਕਹਿੰਦਾ ਆ ਰਿਹਾ ਕਿ ਮੇਰਾ ਕੰਮ ਜੋ ਹੈ, ਮੈਂ ਇੱਕ ਸਕੂਲ ਦੇ ਵਿੱਚ ਛੋਟੀ ਜਿਹੀ ਚਾਹ ਦੀ ਕੰਟੀਨ ਕਰਦਾ, ਹੋਰ ਮੇਰਾ ਕੋਈ ਕੰਮ ਨਹੀਂ ਹੈਗਾ ਗਾ। ਉਸ ਦੇ ਨਾਲ ਮੇਰਾ ਤਾਜ਼ਾ ਰੋਜ਼ ਦਾ ਗੁਜ਼ਾਰਾ ਚੱਲਦਾ ਹੈ।
ਇਹ ਕਿਸ ਤਰ੍ਹਾਂ?
ਮੋਦੀ ਜੀ ਵੀ ਚਾਹ ਵੇਚਦੇ ਸੀ, ਉਹ ਪ੍ਰਧਾਨ ਮੰਤਰੀ ਬਣ ਗਏ।
ਪ੍ਰਦੀਪ ਜੀ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਤੁਹਾਡੇ ਮੀਡੀਆ ਰਾਹੀਂ ਕਿ ਪੰਜ ਕਰੋੜ ਦੀ ਇੱਕ ਸਾਲ ਦੀ ਗ੍ਰਾਂਟ MP ਕੋਟੇ ਦੀ ਆਂਦੀ ਹੈ। ਮੈਂ ਆਪਣੀ ਜਨਤਾ ਨੂੰ ਅੱਜ ਇਹ ਐਲਾਨ ਕਰਕੇ ਜਾ ਰਿਹਾ ਸਾਰੇ ਮੀਡੀਆ ਭਰਾਵਾਂ ਦੇ ਅੱਗੇ, ਇੱਕ ਇੱਕ ਰੁਪਏ ਦਾ ਹਿਸਾਬ ਮੈਂ ਦੇਵਾਂਗਾ, ਆਮ ਜਨਤਾ ਨੂੰ ਦਾਂਗਾ, ਵੱਡੇ ਘਰਾਣੇ ਵਾਲਿਆਂ ਨੂੰ ਨਹੀਂ ਦਾਂਗਾ।
ਠੀਕ ਹੈ।
ਵਾਹ, ਕੀ ਬਾਤ ਹੈ!
ਆਮ ਜਨਤਾ ਨੂੰ ਇੱਕ ਇੱਕ ਰੁਪਏ ਦਾ ਹਿਸਾਬ ਦੇਵਾਂਗਾ।
ਭਾਜੀ ਇੱਕ ਮਿੰਟ ਭਾਜੀ, ਕੈਂਡੀਡੇਟ ਸਾਡੇ
ਪੰਜ ਕਰੋੜ ਦਾ ਪੰਜ ਕਰੋੜ ਜਿਹੜਾ ਸਾਲ ਦਾ ਆਉਂਦਾ, ਉਹ ਸਾਲ ਦੇ ਵਿੱਚ ਹੀ ਜਨਤਾ ਤੇ ਲੱਗੇਗਾ। ਦੋ ਲੱਖ ਦੇ ਕਰੀਬ ਜਿਹੜੀ MP ਦੀ ਤਨਖਾਹ ਆਉਂਦੀ ਹੈ, ਉਹਦੇ ਵਿੱਚੋਂ ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮੈਂ ਜਨਤਾ ਤੇ ਲਾਵਾਂਗਾ, ਵੀਹ ਹਜ਼ਾਰ ਰੁਪਇਆ ਮੈਂ ਮੂੰਹੋਂ ਕਹਿੰਦਾ ਮੈਂ ਆਪਣੇ ਤੇ ਖਰਚ ਕਰਾਂਗਾ।
ਇਹ ਤਾਂ ਕੰਬੋਜ ਸਾਹਿਬ ਦੀ ਬੋਲੀ ਬੋਲ ਰਹੇ ਹੋ। ਕੰਬੋਜ ਸਾਹਿਬ ਕਹਿੰਦੇ ਆ ਇਸ ਤਰ੍ਹਾਂ, ਕੰਬੋਜ ਸਾਹਿਬ
ਪਰ ਕਰਦੇ ਨਹੀਂ ਹੈਗੇ ਉਦਾਂ, ਇਦਾਂ
ਦੇਖੋ ਜੀ
ਹੈ ਨਹੀਂ ਕਰਦੇ, ਕਹਿੰਦੇ ਅਸੀਂ ਕਰਦੇ ਹਾਂ ਜੀ।
ਕਰਦੇ ਨਹੀਂ ਹੈਗੇ, ਨਹੀਂ ਕਰਦੇ,
ਦੇਖੋ ਜੀ ਮੈਂ ਕੰਬੋਜ ਸਾਹਿਬ ਦੀ ਇੱਜ਼ਤ ਕਰਦਾ, ਐਮਐਲਏ ਮੈਡਮ ਨੀਨਾ ਮਿੱਤਲ ਦੀ ਵੀ ਇੱਜ਼ਤ ਕਰਦਾ।
ਨਹੀਂ ਕਰਦੇ।
ਨਹੀਂ ਕਰਨੀ।
ਮੈਂ ਕਿਸੇ ਬਾਰੇ ਵੀ ਇਹੋ ਜਿਹੀ ਕੋਈ ਗੱਲ ਕਮੈਂਟ ਨਹੀਂ ਕਰਨਾ ਚਾਹੂੰਗਾ, ਪਰ
ਆਹੋ, ਨਹੀਂ।
ਚਲੋ
ਮੈਂ ਕਹਿੰਦਾ ਕਿ ਮੈਨੂੰ ਮੌਕਾ ਦਿਓ, ਨੰਨਾ ਤੁਹਾਡੇ ਤੇ ਬਹੁਤ ਕੁਝ ਕਰਕੇ ਜਾਏਗਾ।
ਨੰਨਾ ਜੀ, ਨੰਨਾ ਜੀ, ਇੱਕ ਕਮੈਂਟ ਆਇਆ ਸੀਗਾ, ਕਹਿੰਦਾ ਇਹ ਤਾਂ ਪੰਦਰਾਂ ਵਾਰਡ ਨੰਬਰ ਤੇ ਕੰਮ ਵੀ ਬੰਦ ਕਰਾ ਦੇਗਾ ਹੁਣ ਜਿਹੜੇ ਚੱਲ ਰਹੇ ਆ।
ਇਹੋ ਜੀ ਮੈਂ ਇਹ ਵੀ ਉਹਨਾਂ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਘਬਰਾਓ ਨਾ, ਮੈਂ ਤੁਹਾਡੇ ਵਾਰਡ ਦਾ, ਜੇ ਮੈਂ ਉੱਥੋਂ ਖੜਾ ਹੋ ਰਿਹਾ, ਤੁਹਾਡੇ ਵਾਰਡ ਦੇ ਕੰਮ ਜੰਗੀ ਪੱਧਰ ਤੇ ਜਾਰੀ ਹੈਗੇ ਆ, ਜਾਰੀ ਰਹਿਣਗੇ, ਕੋਈ ਕੰਮ ਬੰਦ ਨਹੀਂ ਹੋਏਗਾ।
ਚਲੋ ਚਲੋ, ਹਾਂਜੀ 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 ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਕਿਹੜੀ ਪਾਰਟੀ ਤੋਂ ਤੁਸੀਂ ਹੋ, ਕੀ ਨਾਂ ਤੁਹਾਡਾ ਤੇ ਕਿੱਥੋਂ ਤੁਸੀਂ ਉਮੀਦਵਾਰ ਲੜ ਰਹੇ ਹੋ?
ਹਾਂਜੀ, ਮੈਂ ਜੀ ਇਹੋ ਹੀ ਕਹਿਣਾ ਚਾਹੁੰਦਾ ਕਿ ਸ- ਮੈਂ ਜੀ ਰਮੇਸ਼ ਲਾਲ ਹਾਂ ਪਠਾਨਕੋਟ ਤੋਂ, ਜਿਹੜੀ ਮੈਂ ਗੁਰਦਾਸਪੁਰ ਡਿਸਟ੍ਰਿਕਟ ਤੋਂ ਸੀਟ ਲੜ ਰਿਹਾ ਤੇ ਇਹ ਸਾਡੇ ਨੀਟੂ ਭਾਜੀ ਨੇ, ਮੈਂ ਇਹਨਾਂ ਦੀ ਪਾਰਟੀ ਵੱਲੋਂ ਲੜ ਰਿਹਾ। ਔਰ ਮੈਂ ਕਹਿੰਦਾ ਕਿ ਸਾਡੀ ਪਾਰਟੀ ਨੂੰ ਜਿੰਨੇ ਵੀ ਗਰੀਬ ਭਾਈਚਾਰਾ, ਆਲ ਗਰੀਬ ਭਾਈਚਾਰਾ ਸਾਰੀ ਸਪੋਰਟ ਕਰਨ ਸਾਡੇ ਭਾਈ ਸਾਹਿਬ।
ਇਹ ਵੀ ਖੜੇ ਹੋਏ ਨੇ, ਇਹਨਾਂ ਦੀ ਤੁਸੀਂ ਦੱਬ ਕੇ ਸਪੋਰਟ ਕਰੋ। ਤੇ ਅਸੀਂ ਇਹ ਹੈ ਕਿ ਜਦੋਂ ਆਪਾਂ MP ਬਣ ਜਾਵਾਂਗੇ, ਜਿੱਦਾਂ ਲੋਕਾਂ ਲੇਖਾਂ ਉਹ ਪੰਜ ਕਰੋੜ ਰੁਪਈਆ ਜੇਬ 'ਚ ਹੀ ਪਾਉਂਦੇ ਆ, ਆਪਾਂ ਉਹ ਕੰਮ ਨਹੀਂ ਕਰਨਾ। ਅਸੀਂ ਕਰਨਾ ਕਿ ਜਿੱਦਾਂ ਅੱਜ ਆਪਾਂ MP ਬਣ ਗਏ, ਕੱਲ੍ਹ ਦਾ ਤੁਹਾਨੂੰ ਅਸਰ ਦਿਖਣਾ ਸ਼ੁਰੂ ਹੋ ਜਾਏਗਾ, ਯਾਨੀ ਕਿ ਇੱਕ ਵੱਖਰਾ ਹੀ ਇਤਿਹਾਸ ਜਿਹੜਾ ਹੈ, ਅਸੀਂ ਪੂਰੇ ਪੰਜਾਬ ਦੇ ਵਿੱਚ ਪਚੱਤਰ ਸਾਲ ਦੇ ਵਿੱਚੋਂ ਆਪਾਂ ਉਹ ਇੱਕ ਵੱਖਰਾ ਹੀ ਰਚ ਦੇਣਾ ਹੈ, ਜਿਹੜਾ ਹਰ ਸਰਕਾਰਾਂ ਨੂੰ ਪਤਾ ਲੱਗ ਜਾਏਗਾ ਗਰੀਬ ਵੀ ਗਰੀਬ ਦੀ ਆਵਾਜ਼ ਉੱਪਰ ਤੱਕ ਸੁਣਾਈ ਦਿੰਦੀ ਹੈ।
ਠੀਕ ਹੈ।
ਠੀਕ ਹੈ ਜੀ, ਆਓ ਜੀ।